ਵਾਹਿਗੁਰੂ ਸੇਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਸਾਡੇ ਤੇ ਜੇਕਰ ਨਿੱਕੀ ਮੁਸੀਬਤ ਵੀ ਆ ਜਾਵੇ ਜੇ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਜਾਵੇ ਜਾਂ ਸਾਨੂੰ ਕੋਈ ਮੁਸੀਬਤ ਜਾਂ ਚਿੰਤਾ ਆਣ ਪਵੇ ਤਾਂ ਅਸੀਂ ਉਸੇ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗੇਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ ਕਿ ਵਾਹਿਗੁਰੂ ਮੈਂ ਤੇਰਾ ਕੀ ਵਿਗਾੜਿਆ ਸੀ ਕਿ ਤੁਸੀਂ ਮੈਨੂੰ ਇਹਨੇ ਦੁੱਖ ਦੇ ਰਹੇ ਹੋ ਮੇਰੇ ਸਰੀਰ ਤੇ ਇਹ ਦੁੱਖ ਰੋਗ ਆ ਗਿਆ ਅਸੀਂ ਝਾਟ ਹੀ ਉਲਾਂਬੇ ਦੇਣ ਲੱਗ ਜਾਂਦੇ ਹਾਂ ਅਤੇ ਇਹ ਵੀ ਕਹਿ ਦਿੰਦੇ ਹਾਂ ਕਿ ਰੱਬਾ ਅੱਜ ਤੱਕ ਮੈਨੂੰ ਸਿਰਫ ਦੁੱਖ ਹੀ ਦਿੱਤੇ ਹਨ ਸਾਧ ਸੰਗਤ ਜੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਾਂਗੇ ਕਿ ਅਸੀਂ ਆਪਾਂ ਆਪਣੇ ਦੁੱਖਾਂ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ ਅਤੇ ਜਿਹੜੇ ਅਮਰਤ ਵੇਲੇ ਉੱਠ ਕੇ ਪਾਠ ਨਹੀਂ ਕਰ ਸਕਦੇ ਉਹ ਰਾਤ ਨੂੰ ਇਸ ਪਾਠ ਦਾ ਜਾਪ ਕਰ ਲੈਣ ਤਾਂ ਸਾਰੇ ਸੁੱਖ ਆਪਣੀ ਝੋਲੀ ਦੇ ਵਿੱਚ ਪਵਾ ਲੈਣਗੇ ਤੇ ਉਹ ਕਿਹੜਾ ਪਾਠ ਹੈ ਉਹ ਦੱਸਾਂਗੇ ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾ ਸੰਗਤ ਜੀ ਕਮੈਂਡ ਬਾਕਸ ਦੇ ਵਿੱਚ ਤਾਨ ਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ ਸੰਗਤ ਜੀ ਅਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਕੰਮ-ਤੰਦਿਆਂ ਦੇ ਵਿੱਚ ਇੰਨੇ ਰੁੱਝੇ ਰਹਿੰਦੇ ਹਾਂ ਕਿ ਸਾਨੂੰ ਵਾਹਿਗੁਰੂ ਜੀ ਦਾ ਨਾਮ ਜਪਣਾ ਵੀ ਯਾਦ ਨਹੀਂ ਰਹਿੰਦਾ ਜੇ ਕੋਈ ਜਾਪ ਕਰਦਾ ਵੀ ਹੈ ਤਾਂ ਉਹਦਾ ਦਿਮਾਗ ਆਪਣੇ ਘਾਟੇ ਵਾਦਿਆਂ 'ਚ ਹੀ ਫਸਿਆ ਰਹਿੰਦਾ ਹੈ ਬਸ ਜ਼ੁਬਾਨ ਤੋਂ ਹੀ ਨਾਮ ਜਪਦੇ ਹਾਂ ਇਕੱਲਾ ਉਸ ਨਾਮ ਨੂੰ ਆਪਣੇ ਅੰਦਰ ਵਸਾਉਂਦੇ ਨਹੀਂ ਮਨੁੱਖ ਆਪਣੀ ਹੀ ਬਣਾਈਂ ਦੁਨੀਆ ਦੇ ਵਿੱਚ ਘਾਚਿਆ ਰਹਿੰਦਾ ਹੈ ਸੰਗਤ ਜੀ ਵਾਹਿਗੁਰੂ ਜੀ ਦੇ ਨਾਮ ਤੋਂ ਵਾਂਝਾ ਹੋ ਜਾਂਦਾ ਹੈ ਤੇ ਦੁੱਖਾਂ ਦਾ ਭਾਗੀਦਾਰ ਬਣ ਜਾਂਦਾ ਹੈ ਮਨੁੱਖ ਇਹ ਭੁੱਲ ਜਾਂਦਾ ਹੈ ਕਿ ਇਸ ਵਾਸਤੇ ਇਹਨਾਂ ਵਾਲਾ ਕੌਣ ਹੈ ਸਾ ਸੰਗਤ ਜੀ ਜਿਸ ਵਾਸਨੇ ਤਾਂ ਤੁਰਿਆ ਫਿਰਦਾ ਹੈ ਜੇ ਸਵਾਸ ਖਤਮ ਹੋ ਗਏ ਜੇ ਸਵਾਸ ਖਤਮ ਹੋ ਗਏ ਤਾਂ ਸੰਗਤ ਜੀ ਕਿੰਨੇ ਪੁੱਛਣਾ ਹੈ ਤੇਰੇ ਆਪਣੇ ਨਵੇਂ ਤਿੰਨੋ ਸਾੜ ਕੇ ਸੁਆਹ ਕਰ ਦੇਣਾ ਹੈ ਮੌਤ ਤੋਂ ਬਾਅਦ ਤਾਂ ਆਪਣੇ ਹੀ ਜ਼ਿਆਦਾ ਜਲਦੀ ਕਰਦੇ ਨੇ ਸੰਗਤ ਜੀ ਇਹ ਜੋ ਦੁਨੀਆਦਾਰੀ ਹੈ ਇਸ ਸੰਸਾਰ ਚ ਰਹਿੰਦਿਆਂ ਨੂੰ ਮਨੁੱਖ ਉਸ ਵੈਗੁਰੂ ਦਾ ਨਾਮ ਨਹੀਂ ਜਪਦਾ ਉਹਨੂੰ ਮਰਨ ਤੋਂ ਬਾਅਦ ਵੀ ਮੁਕਤੀ ਨਹੀਂ ਮਿਲਦੀ ਜੋ ਮਨੁੱਖ ਇਸ ਸੰਸਾਰ ਤੇ ਆਇਆ ਹੈ ਸੰਗਤ ਜੀ ਗੁਰੂ ਮਹਾਰਾਜ ਜੀ ਨੇ ਉਹਨੂੰ ਬਾਣੀ ਪੜਨੇ ਸੋਣਨੇ ਜ਼ਰੂਰੀ ਕੀਤੇ ਹੈ ਨਾਮ ਬੰਦਗੀ ਕਰਨੀ ਜ਼ਰੂਰੀ ਹੈ ਜੋ ਆਪਣੇ ਗੁਰੂ ਤੋਂ ਬਾਰ ਹੋ ਕੇ ਚੱਲਦਾ ਹੈ ਉਹ ਜੀਵਨ ਦੇ ਵਿੱਚ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦਾ ਬਸ ਇਸ ਦੁਨੀਆ ਦੇ ਕੰਮ ਤੰਦਿਆਂ ਚ ਹੀ ਫਸਿਆ ਰਹਿੰਦਾ ਹੈ ਹਰਮਨੁਖ ਆਪਣੇ ਸਾਰੇ ਪਰਿਵਾਰ ਦੇ ਲਈ 18 18 ਘੰਟੇ ਸੰਗਤ ਜੀ ਕੰਮ ਕਰਦਾ ਹੈ ਪਰ ਉਹਦੇ ਕੋਲੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਟਾਈਮ ਨੇ ਨਿਕਲਦਾ ਸੁਆਸਾਂ ਦੀ ਪੂੰਜੀ ਦੇਣ ਵਾਲੇ ਨੂੰ ਮਨ ਦੇ ਵਿੱਚੋਂ ਵਸਾਰ ਕੇ ਬੈਠ ਜਾਂਦਾ ਹੈ ਰੋਜ਼ ਦੀ ਭੱਜ ਦੌੜ ਦੇ ਸੰਸਾਰ 'ਚ ਉਹ ਸੁੱਖ ਲੱਭਦਾ ਹੈ ਪਰ ਭੋਲਾ ਇਹ ਨਹੀਂ ਜਾਣਦਾ ਕਿ ਸੁੱਖ ਤਾਂ ਬਾਣੀ ਨਾਲ ਪਿਆਰ ਪਾ ਕੇ ਮਿਲਦਾ ਹੈ ਉਸ ਵਾਹਿਗੁਰੂ ਦੀ ਬੰਦਗੀ ਕਰਕੇ ਮਿਲਦਾ ਹੈ ਸਾਥ ਸੰਗਤ ਜੀ ਮੁਨੋਖ ਦੀਆਂ ਰੱਬ ਕੋਲੋਂ ਮੰਗਾਂ ਬਹੁਤ ਨੇ ਇਹ ਬਹੁਤ ਕੁਝ ਉਸ ਵਾਹਿਗੁਰੂ ਅਕਾਲ ਪੁਰਖ ਤੋਂ ਮੰਗਦਾ ਹੈ ਉਸ ਵਾਇਗ੍ਰੋ ਅਕਾਲ ਪੁਰਖ ਜੀ ਦੀ ਭਗਤੀ ਇੱਕ ਮਿੰਟ ਵੀ ਨਹੀਂ ਕਰਦਾ ਜੇ ਅਸੀਂ ਰੋਜ਼ਾਨਾ ਹੀ ਢਟਕਣਾ ਤੋਂ ਨਿਕਲਣਾ ਚਾਹੁੰਦੇ ਹਾਂ ਤਾਂ ਸੰਗਤ ਜੀ ਸਾਨੂੰ ਉਸ ਵਾਇਗ੍ਰੋ ਅਕਾਲ ਪੁਰਖ ਜੀ ਦਾ ਨਾਮ ਸਿਮਰਨਣਾ ਪੈਣਾ ਹੈ ਫਿਰ ਕਿਤੇ ਜਾ ਕੇ ਸਾਡਾ ਉਧਾਰ ਹੋ ਸਕਦਾ ਹੈ ਸਾਧ ਸੰਗਤ ਜੀ ਦੋ ਸਿੱਖ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ ਇੱਕ ਕਹਿੰਦਾ ਕਿ ਮੈਂ ਰੋਜ਼ਾਨਾ ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਦੇ ਦਰਸ਼ਨ ਕਰਕੇ ਆਉਂਦਾ ਹਾਂ ਤੇ ਦੂਜਾ ਸਿੱਖ ਕਹਿੰਦਾ ਕਿ ਅੱਛਾ ਠੀਕ ਹੈ ਪਰ ਮੈਂ ਤਾਂ ਅੱਖ ਦੇ ਚਪਕਣ ਤੋਂ ਪਹਿਲਾਂ ਹੀ ਇੰਨੇ ਕੁ ਸਮੇਂ ਦੇ ਵਿੱਚ ਦਰਸ਼ਨ ਕਰ ਲੈਂਦਾ ਹਾਂ ਤਾਂ ਇੱਕ ਪੰਡਤ ਖੜਾ ਸੀ ਉਹ ਭੱਜਾ ਭੱਜਾ ਹਰ ਗੋਬਿੰਦ ਜੀ ਦੇ ਪਾਸ ਆ ਗਿਆ ਤੇ ਕਹਿੰਦਾ ਪਾਸ਼ਾ ਜੀ ਤੁਹਾਡੇ ਸਿੱਖ ਝੂਠ ਬੋਲਦੇ ਨੇ ਤਾਂ ਗੁਰੂ ਜੀ ਨੇ ਪੁੱਛਿਆ ਕੀ ਗੱਲ ਹੋਈ ਤਾਂ ਉਸ ਪੰਡਤ ਨੇ ਕਿਹਾ ਪਾਸ਼ਾ ਜੀ ਦੋਹਾਂ ਸਿੱਖਾਂ ਦੀ ਗੱਲ ਪਾਸ਼ਾ ਜੀ ਨੂੰ ਪੰਡਤ ਨੇ ਦੱਸੀ ਗੁਰੂ ਸਾਹਿਬ ਬੋਲੇ ਤੂੰ ਜਾ ਕੇ ਘਰ ਜਾ ਕੇ ਰੋਜ਼ਾਨਾ ਸਵੇਰੇ ਸੁਬਾ ਉੱਠਦਿਆਂ ਮੋਲ ਮੰਤਰ ਸਹਿਬ ਜੀ ਦਾ ਜਾਪ ਕਰਨਾ ਹੈ ਤੇਰੇ ਸਵਾਲ ਦਾ ਜਵਾਬ ਤੈਨੂੰ ਆਪੇ ਮਿਲ ਜਾਵੇਗਾ ਉਹ ਪੰਡਤ ਨੇ ਘਰ ਜਾ ਕੇ ਲਗਾਤਾਰ ਰੋਜ਼ਾਨਾ ਅੱਧਾ ਘੰਟਾ ਸੁਬਾ ਅੱਧਾ ਘੰਟਾ ਸ਼ਾਮ ਜਾਬ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਦਿਨ ਇਸ ਤਰ੍ਹਾਂ ਕਰਨ ਮਗਰੋਂ ਫਿਰ ਹਰਗੋਬਿੰਦ ਜੀ ਦੇ ਪਾਸ ਆ ਗਿਆ ਤੇ ਚਰਨਾਂ ਦੇ ਵਿੱਚ ਡਿੱਗ ਪਿਆ ਕਹਿੰਦਾ ਪਾਸ਼ਾ ਜੀ ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਹੈ ਉਹ ਜੋ ਸਿੱਖ ਪਲਕ ਚੰਬ ਕੰਦੇ ਸਮੇਂ ਵਿੱਚ ਪਾਸ਼ਾ ਜੀ ਦੇ ਦਰਸ਼ਨ ਕਰ ਲੈਂਦਾ ਹੈ ਉਹਦੀ ਭਗਤੀ ਬਹੁਤ ਹੈ ਉਹਦਾ ਆਪਣੇ ਵਾਹਿਗੁਰੂ ਜੀ ਤੇ ਯਕੀਨ ਬਹੁਤ ਪੱਕਾ ਹੈ ਇਸ ਕਰਕੇ ਪਾਤਸ਼ਾਹੀ ਉਹਦੇ ਤੇ ਇੰਨੇ ਮਿਹਰਬਾਨ ਨੇ ਸਾਧ ਸੰਗਤ ਜੀ ਇੰਜ ਹੀ ਜੇ ਅਸੀਂ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਚਾਹੁੰਦੇ ਹਾਂ ਜੀਵਨ ਦੇ ਵਿੱਚ ਸੁੱਖ ਪਾਉਣਾ ਚਾਹੁੰਦੇ ਹਾਂ ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਪੈਣਾ ਹੈ ਜੇ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਘਟੋ ਘਟ ਅੱਧਾ ਘੰਟਾ ਮੂਲ ਮੰਤਰ ਸਾਬ ਜੀ ਦਾ ਜਾਪ ਕਰਨਾ ਹੈ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਨੀਂਦ ਆਉਣ ਤੱਕ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਹੈ ਤੇ ਆਪਣੇ ਯਕੀਨ ਨੂੰ ਪੱਕਾ ਕਰਨਾ ਹੈ ਆਪਣੇ ਸੱਚੇ ਪਾਤਸ਼ਾਹ ਜੀ ਦੇ ਆਪਣੇ ਸੱਚੇ ਪਾਤਸ਼ਾਹ ਜੀ ਦੇ ਲਈ ਜੇ ਗੁਰੂ ਦਾ ਪਿਆਰਾ ਸਿੱਖ ਇਸ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕਰੇਗਾ ਉਹਦੇ ਜੀਵਨ ਦੇ ਵਿੱਚ ਖੁਸ਼ੀਆਂ ਦੇ ਖੇੜੇ ਆ ਜਾਣਗੇ ਸੱਚੇ ਪਾਤਸ਼ਾਹ ਜੀ ਇੰਨੀਆਂ ਦਾਤਾਂ ਦੇਣਗੇ ਕਿ ਅਸੀਂ ਸੰਭਾਲਿਆਂ ਵੀ ਸੰਭਾਲ ਨਹੀਂ ਸਕਾਂਗੇ ਸਾਥ ਸੰਗਤ ਜੀ ਇਸ ਕਰਕੇ ਰੋਜ਼ਾਨਾ ਸਵੇਰੇ ਅਮਰਤ ਵੇਲੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਲਗਾਤਾਰ ਕਰਦੇ ਰਹਿਣਾ ਹੈ ਸਾਥ ਸੰਗਤ ਜੀ ਮੂਲ ਮੰਤਰ ਜੀ ਦਾ ਜਾਪ ਨਿਰਸਵਾਰਥ ਹੋ ਕੇ ਕਰਨਾ ਹੈ ਜਿੱਥੇ ਤੁਹਾਡੀ ਕੋਈ ਵੀ ਮੰਗ ਨਾ ਹੋਵੇ ਕੋਈ ਵੀ ਇਸ਼ਿਆ ਨਾ ਹੋਵੇ ਸਿਰਫ ਤੁਸੀਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਮੰਗਣਾ ਹੈ ਕੇ ਵਾਹਿਗੁਰੂ ਜੀ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ ਮੈਨੂੰ ਨਾਮ ਦੀ ਦਾਤ ਬਖਸ਼ੋ ਸਾਧ ਸੰਗਤ ਜੀ ਜਿਸ ਮਨੁੱਖ ਨੂੰ ਅੰਮ੍ਰਿਤ ਵੇਲਾ ਮਿਲ ਜਾਂਦਾ ਹੈ ਅੰਮ੍ਰਿਤ ਵੇਲਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੀ ਦਾਤ ਮਿਲ ਜਾਂਦੀ ਹੈ ਉਸ ਨੂੰ ਫਿਰ ਉਸ ਨੂੰ ਫਿਰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ ਉਹਦੀ ਝੋਲੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਆਪ ਖੁਸ਼ੀਆਂ ਤੇ ਬਰਕਤਾਂ ਦੇ ਨਾਲ ਭਰ ਦਿੰਦੇ ਨੇ ਤੇ ਆਓ ਆਪਾਰੋ ਜਾਣਾ ਹੈ ਅਮਰਤ ਵੇਲੇ ਉਠਿਏ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪੀਏ ਬਾਣੀ ਪੜੀਏ ਅਤੇ ਵਿਚਾਰੀਏ ਅਤੇ ਇੱਕ ਮਾਲਾ ਮੋਲ ਮੰਤਰ ਦਾ ਜਾਪ ਨਿਰਸਵਾਰਥ ਹੋ ਕੇ ਕਰੀਏ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਦੇ ਲਈ ਅਮਰਤ ਵੇਲੇ ਜਾਗੇ ਅਤੇ ਪਰਮਾਤਮਾ ਦਾ ਸਿਮਰਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ